ਕੀ ਮਜਬੂਰੀ ਆ ਗਈ ਜੀ ਕਿ ਜਿਹੜੀ ਕਿ ਰਿਟਾਇਰਮੈਂਟ ਦੀ ਉਮਰ ਹੁੰਦੀ ਹੈ ਨਾ ਜੀ, ਤੇ ਉਹਦੇ ਵਿੱਚ ਵੀ ਤੁਹਾਨੂੰ ਕੰਮ ਕਰਨਾ ਪੈ ਰਿਹਾ?
ਹਾਂਜੀ। ਪਹਿਲਾਂ ਤਾਂ ਜੀ ਮੈਂ ਬਿਮਾਰ ਹੋ ਗਿਆ ਸੀ, ਉਹਦੇ 'ਤੇ ਮੇਰੇ ਪੈਸੇ ਲੱਗ ਗਏ ਦੋ ਤਿੰਨ ਲੱਖ ਰੁਪਈਆ।
ਅੱਛਾ ਜੀ।
ਅਤੇ ਫਿਰ ਹੁਣ ਜੀ ਮੁੰਡੇ ਦਾ ਵਿਆਹ ਕਰਿਆ, ਉਹਦੇ 'ਤੇ ਕਰਜ਼ਾ ਚੜ੍ਹ ਗਿਆ ਅਤੇ ਉਹ ਜਵਾਕਾਂ ਤੋਂ ਹੁਣ ਇਕੱਲਿਆਂ ਤੋਂ ਲੈਣਾ ਨਹੀਂ ਗਾ ਜੀ, ਤਾਂ ਕਰਕੇ ਮੈਨੂੰ ਕੰਮ ਕਰਨਾ ਪੈਂਦਾ ਜੀ।
ਅੱਛਾ ਜੀ। ਤੇ ਤੁਹਾਡੇ ਜਵਾਕ ਕਿੰਨੇ ਆ ਜੀ?
ਮੇਰੇ ਜੀ ਦੋ ਮੁੰਡੇ ਆ, ਇੱਕ ਗੁੜੀਆ ਜੀ।
ਹਾਂਜੀ। ਦੋ ਮੁੰਡੇ ਆ, ਤੇ ਸਰ ਦੋ ਮੁੰਡੇ ਹੁੰਦੇ ਹੋਏ ਵੀ ਤੁਹਾਨੂੰ ਕੰਮ ਕਰਨਾ ਪੈ ਰਿਹਾ ਜੀ?
ਹਾਂਜੀ, ਤੇ ਕਿਉਂਕਿ ਕਰਜ਼ਾ ਫਿਰ ਲੈਣਾ ਨਹੀਂ ਗਾ ਜਵਾਕਾਂ ਤੋਂ।
ਤੇ ਸਾਨੂੰ ਇਹ ਦੱਸੋ ਵੀ ਤੁਹਾਡੀ ਉਮਰ ਕਿੰਨੀ ਹੈ?
ਉਮਰ ਮੇਰੀ ਜੀ ਪੈਂਹਠ ਕੁ ਸਾਲ ਦੀ ਹੋਊ, ਪੈਂਹਠ ਛਿਆਹਠ ਸਾਲ ਦੀ।
ਪੈਂਹਠ ਸਾਲ ਦੀ ਉਮਰ ਹੈ ਜੀ।
ਹਾਂਜੀ
ਯਾਨੀ ਕਿ ਜਿਹੜੀ ਉਮਰ ਦੇ ਵਿੱਚ ਬੰਦਾ ਰਿਟਾਇਰ ਹੋ ਜਾਂਦਾ, ਰਿਟਾਇਰਮੈਂਟ ਲੈ ਲੈਂਦਾ, ਤੁਸੀਂ ਉਸ ਉਮਰ ਦੇ ਵਿੱਚ ਵੀ ਕੰਮ ਨਹੀਂ ਕਰਨਾ ਛੱਡ ਰਹੇ।
ਹਾਂਜੀ। ਕਿ ਕਿਵੇਂ ਛੱਡ ਕੇ ਜੀ, ਫਿਰ ਖਾਵਾਂਗੇ ਕੀ ਜੀ?
ਕਿਵੇਂ ਛੱਡ ਗਿਆ? ਸ਼ਿਫਟ ਕਿੰਨੇ ਘੰਟੇ ਦੀ ਆਪਣੀ ਇੱਥੇ?
ਆਪਣੀ ਤੇਰਾਂ ਘੰਟਿਆਂ ਦੀ ਸ਼ਿਫਟ ਆ ਜੀ, ਨੌ ਤੋਂ ਜੀ ਦਸ ਵਜੇ ਤੱਕ ਆ, ਤੇਰਾਂ ਘੰਟੇ ਡਿਊਟੀ, ਛੁੱਟੀ ਕੋਈ ਨਹੀਂ ਜੀ।
ਤੇਰਾਂ ਘੰਟੇ।
ਇਹ ਹੰਬੜਾ ਰੋਡ 'ਤੇ ਖੜਾ ਜੀ ਮੈਂ, ਮਹਾਂਵੀਰ ਕਲੋਨੀ ਦੇ ਸਾਹਮਣੇ ਗੇਟ ਦੇ ਕੋਲ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਤੁਹਾਡੇ ਨਾਲ ਜੁੜ ਚੁੱਕਾ ਤੁਹਾਡਾ ਆਪਣਾ ਅੰਬਰਵੀਰ। ਤੇ ਜਿਸ ਉਮਰ ਦੇ ਵਿੱਚ ਕਹਿ ਸਕਦੇ ਹਾਂ ਵੀ ਬਜ਼ੁਰਗ ਰਿਟਾਇਰਮੈਂਟ ਲੈ ਲੈਂਦੇ ਨੇ, ਜਾਂ ਕਹਿ ਲਓ ਇੱਕ ਉਮਰ ਤੇ ਆ ਕੇ ਬੰਦਾ ਰਿਟਾਇਰ ਹੋ ਜਾਂਦਾ, ਤੇ ਉਸ ਉਮਰ ਦੇ ਵਿੱਚ ਸਾਨੂੰ ਇੱਕ ਬਾਬਾ ਜੀ ਮਿਲੇ ਨੇ, ਬਜ਼ੁਰਗ ਮਿਲੇ ਨੇ, ਜਿਹੜੇ ਕਿ ਕਿਰਤ ਕਰਨੀ ਨਹੀਂ ਛੱਡ ਰਹੇ। ਅੱਜ ਦੇ ਟਾਈਮ ਤੇ ਇਸ ਉਮਰ ਦੇ ਵਿੱਚ ਵੀ ਕਿਰਤ ਕਰ ਰਹੇ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ, ਨਾਲੇ ਪੁੱਛਦੇ ਹਾਂ ਵੀ ਕੀ ਮਜਬੂਰੀ ਹੈ ਕਿ ਇਸ ਉਮਰ ਦੇ ਵਿੱਚ ਵੀ ਉਹਨਾਂ ਨੂੰ ਕੰਮ ਕਰਨਾ ਪੈ ਰਿਹਾ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਰਦਾਰ ਜੀ, ਸਾਨੂੰ ਇਹ ਦੱਸੋ ਵੀ ਤੁਹਾਨੂੰ ਇਸ ਉਮਰ ਦੇ ਵਿੱਚ ਕੰਮ ਕਿਉਂ ਕਰਨਾ ਪੈ ਰਿਹਾ ਜੀ?
ਕੰਮ ਜੀ ਮਜਬੂਰੀ ਦਾ ਕਰਕੇ ਕਰਨਾ ਪੈ ਗਿਆ।
ਮਜਬੂਰੀ ਦਾ ਕਰਕੇ ਕਰਨਾ ਪੈ ਰਿਹਾ ਜੀ।
ਹਾਂਜੀ
ਇਹੋ ਜੀ ਯਾਨੀ ਕਿ ਕਹਿ ਸਕਦੇ ਹਾਂ ਵੀ ਕੀ ਮਜਬੂਰੀ ਆ ਗਈ ਜੀ ਕਿ ਆ ਤੁਹਾਨੂੰ ਯਾਨੀ ਕਿ ਜਿਹੜੀ ਕਿ ਰਿਟਾਇਰਮੈਂਟ ਦੀ ਉਮਰ ਹੁੰਦੀ ਹੈ ਨਾ ਜੀ, ਤੇ ਉਹਦੇ ਵਿੱਚ ਵੀ ਤੁਹਾਨੂੰ ਕੰਮ ਕਰਨਾ ਪੈ ਰਿਹਾ?
ਹਾਂਜੀ। ਪਹਿਲਾਂ ਤਾਂ ਜੀ ਮੈਂ ਬਿਮਾਰ ਹੋ ਗਿਆ ਸੀ, ਉਹਦੇ 'ਤੇ ਮੇਰੇ ਪੈਸੇ ਲੱਗ ਗਏ ਦੋ ਤਿੰਨ ਲੱਖ ਰੁਪਈਆ।
ਅੱਛਾ ਜੀ।
ਅਤੇ ਫਿਰ ਹੁਣ ਜੀ ਮੁੰਡੇ ਦਾ ਵਿਆਹ ਕਰਿਆ, ਉਹਦੇ 'ਤੇ ਕਰਜ਼ਾ ਚੜ੍ਹ ਗਿਆ ਅਤੇ ਉਹ ਜਵਾਕਾਂ ਤੋਂ ਹੁਣ ਇਕੱਲਿਆਂ ਤੋਂ ਲੈਣਾ ਨਹੀਂ ਗਾ ਜੀ, ਤਾਂ ਕਰਕੇ ਮੈਨੂੰ ਕੰਮ ਕਰਨਾ ਪੈਂਦਾ ਜੀ।
ਅੱਛਾ ਜੀ। ਤੇ ਤੁਹਾਡੇ ਜਵਾਕ ਕਿੰਨੇ ਆ ਜੀ?
ਮੇਰੇ ਜੀ ਦੋ ਮੁੰਡੇ ਆ, ਇੱਕ ਗੁੜੀਆ ਜੀ।
ਹਾਂਜੀ। ਦੋ ਮੁੰਡੇ ਆ, ਤੇ ਸਰ ਦੋ ਮੁੰਡੇ ਹੁੰਦੇ ਹੋਏ ਵੀ ਤੁਹਾਨੂੰ ਕੰਮ ਕਰਨਾ ਪੈ ਰਿਹਾ ਜੀ?
ਹਾਂਜੀ, ਤੇ ਕਿਉਂਕਿ ਕਰਜ਼ਾ ਫਿਰ ਲੈਣਾ ਨਹੀਂ ਗਾ ਜਵਾਕਾਂ ਤੋਂ।
ਤੇ ਤੁਹਾਡੇ ਦੋਵੇਂ ਮੁੰਡੇ ਕੰਮ ਕੀ ਕਰਦੇ ਆ ਜੀ?
ਕੰਮ ਜੀ ਡਰਾਈਵਰ ਆ ਦੋਨੇ।
ਡਰਾਈਵਰ ਆ ਜੀ ਦੋਨੇ।
ਹਾਂਜੀ।
ਤੇ ਆਪਣੇ ਕੋਲ ਜ਼ਮੀਨੀ ਪੱਧਰ ਤੇ ਕੁਝ ਹੈਗੀ ਹੈ ਪੈਲੀ ਜੀ?
ਨਹੀਂ, ਕੋਈ ਪੈਲੀ ਨਹੀਂ ਨਾ ਜੀ।
ਕੋਈ ਪੈਲੀ ਨਹੀਂ। ਤੇ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ ਜੀ ਕਿੰਨਾ ਟਾਈਮ ਹੋ ਗਿਆ?
ਮੈਨੂੰ ਜੀ ਸਾਢੇ ਕੁ ਤਿੰਨ ਮਹੀਨੇ ਹੋਏ।
ਸਾਢੇ ਤਿੰਨ ਮਹੀਨੇ ਹੋ ਗਏ ਜੀ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਵੀ ਸਾਢੇ ਤਿੰਨ ਮਹੀਨੇ ਹੋ ਗਏ ਤੁਹਾਨੂੰ ਇੱਥੇ ਕੰਮ ਕਰਦੇ ਨੂੰ, ਤੇ ਜਿਹੜਾ ਕਿ ਇੱਥੋਂ ਦੀ ਜੋ ਕੁਝ ਵੀ ਮਿਲਦਾ ਤੇ ਉਹਦੇ ਨਾਲ ਗੁਜ਼ਾਰਾ ਹੋ ਰਿਹਾ ਜੀ?
ਮਸਾਂ ਹੀ ਜੀ, ਬਸ ਕੋ- ਕੋਈ ਟਾਈਮ ਪਾਸ ਹੀ ਹੈ।
ਟਾਈਮ ਪਾਸ ਹੀ ਆ ਜੀ।
ਹਾਂਜੀ।
ਤੇ ਯਾਨੀ ਕਿ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਇੱਕ ਸਿਰਫ ਇੱਕ ਹੌਸਲਾ ਮਿਲ ਰਿਹਾ ਤੁਹਾਨੂੰ ਵੀ ਚਲੋ ਕਰਜ਼ੇ ਤੋਂ ਲਾਹੁਣ ਵਾਸਤੇ ਇੱਕ ਹੌਸਲਾ ਮਿਲ ਰਿਹਾ ਨਾ ਜੀ।
ਹਾਂਜੀ, ਬਸ ਇੰਨਾ ਕੁ ਵੀ ਜਵਾਕਾਂ 'ਤੇ ਥੋੜ੍ਹਾ ਜਿਹਾ ਹੋਰ ਨਾ ਬੋਝ ਪਵੇ ਜੀ।
ਤੇ ਤੁਹਾਡੀ ਰਿਹਾਇਸ਼ ਕਿੱਥੇ ਹੈ ਜੀ?
ਪ੍ਰਤਾਪ ਸਿੰਘ ਵਾਲੇ ਜੀ।
ਪ੍ਰਤਾਪ ਸਿੰਘ। ਤੁਸੀਂ ਅ, ਸ਼ੁਰੂ ਤੋਂ ਇੱਥੋਂ ਦੇ ਹੀ ਹੋ ਜੀ?
ਨਹੀਂ ਜੀ, ਅਸੀਂ ਬਰਨਾਲੇ ਕੋਲੇ ਢਿੱਲ ਮਮੌੜ ਆ ਸਾਡਾ ਪਿੰਡ ਜੀ।
ਅੱਛਾ ਜੀ। ਤੇ ਸਾਨੂੰ ਇਹ ਦੱਸੋ ਵੀ ਤੁਹਾਡੀ ਉਮਰ ਕਿੰਨੀ ਹੈ?
ਉਮਰ ਮੇਰੀ ਜੀ ਪੈਂਹਠ ਕੁ ਸਾਲ ਦੀ ਹੋਊ, ਪੈਂਹਠ ਛਿਆਹਠ ਸਾਲ ਦੀ।
ਪੈਂਹਠ ਸਾਲ ਦੀ ਉਮਰ ਹੈ ਜੀ।
ਹਾਂਜੀ
ਯਾਨੀ ਕਿ ਜਿਹੜੀ ਉਮਰ ਦੇ ਵਿੱਚ ਬੰਦਾ ਰਿਟਾਇਰ ਹੋ ਜਾਂਦਾ, ਰਿਟਾਇਰਮੈਂਟ ਲੈ ਲੈਂਦਾ, ਤੁਸੀਂ ਉਸ ਉਮਰ ਦੇ ਵਿੱਚ ਵੀ ਕੰਮ ਨਹੀਂ ਕਰਨਾ ਛੱਡ ਰਹੇ।
ਹਾਂਜੀ। ਕਿ ਕਿਵੇਂ ਛੱਡ ਗਏ ਜੀ, ਫਿਰ ਖਾਵਾਂਗੇ ਕੀ ਜੀ?
ਕਿਵੇਂ ਛੱਡ ਗਿਆ? ਖਾਵਾਂਗੇ ਕਿ ਸਰ, ਯਾਨੀ ਕਿ ਅ, ਸਿਰ ਉੱਤੇ ਕਰਜ਼ਾ ਇੰਨਾ ਕੁ ਚੜ੍ਹ ਚੁੱਕਿਆ ਵੀ ਜੇ ਕੰਮ ਨਾ ਕੀਤਾ ਜਾਵੇ ਤੇ ਇਹ ਵੀ ਨਹੀਂ ਪਤਾ ਕਿ ਅਗਲਾ ਦਾਣਾ ਮਿਲਣਾ ਸ਼ਾਮ ਦਾ ਕਿ ਨਹੀਂ ਮਿਲਣਾ।
ਹਾਂ ਜੀ, ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ।
ਤੇ ਮੈਂ ਦੇਖ ਸਕਦਾ ਵੀ ਅੱਖਾਂ ਨਮ ਹੋ ਰਹੀਆਂ ਨੇ।
ਹਾਂਜੀ
ਤੇ ਚਲੋ ਜਿੱਦਾਂ ਵੀ ਹੈ, ਕਿਰਤ ਕਰਨੀ ਨਹੀਂ ਆਪਾਂ ਛੱਡ ਰਹੇ, ਹਨਾ ਜੀ?
ਹਾਂਜੀ ਹਾਂਜੀ। ਹੁਣ ਵੀ ਮੈਂ ਇਸ ਟਾਈਮ ਵੀ ਬਿਮਾਰ ਹਾਂ।
ਅੱਛਾ ਜੀ।
ਮੇਰੇ ਸੱਤ ਸੱਤ ਗ੍ਰਾਮ ਖੂਨ ਆ ਜੀ।
ਸਿਰਫ ਸੱਤ ਗ੍ਰਾਮ ਖੂਨ ਹੈ ਜੀ?
ਹਾਂ, ਸੱਤ ਗ੍ਰਾਮ ਆ ਜੀ। ਮੈਂ ਦਵਾਈ ਖਾ ਕੇ ਕੰਮ ਕਰੀ ਜਾਣਾ।
ਦਵਾਈ ਖਾ ਕੇ ਕੰਮ ਕਰ ਰਹੇ ਹਾਂ।
ਹਾਂਜੀ।
ਤੇ ਇਹ ਸਰ ਜਿਹੜੀ ਤੁਹਾਡੀ ਆ ਰੇ ਜੇ ਆਪਾਂ ਕਾਰਟ ਕਹਿ ਸਕਦੇ ਹਾਂ ਜਾਂ ਇਹਨੂੰ ਟੈਂਪੂ ਕਹਿ ਸਕਦੇ ਹਾਂ, ਇਹ ਤੁਹਾਡਾ ਆਪਣਾ ਹੈ ਜੀ?
ਨਹੀਂ ਜੀ, ਆਪਣਾ ਨਹੀਂ, ਮੈਂ ਤਾਂ ਨੌਕਰ ਹਾਂ ਜੀ।
ਜਾਂ ਅੱਛਾ, ਇੱਥੇ ਤੁਸੀਂ ਨੌਕਰੀ ਕਰ ਰਹੇ ਹੋ ਕਿਸੇ ਦੇ ਥੱਲੇ, ਹੈ ਨਾ ਜੀ?
ਹਾਂਜੀ ਹਾਂਜੀ, ਕਿਸੇ ਦੇ ਘਰ।
ਤੇ ਕਿੰਨਾ ਕੁ ਇੱਥੇ ਬਣ ਜਾਂਦਾ ਜੀ ਆਪਾਂ ਨੂੰ?
ਬਸ ਜੀ, ਆਪਾਂ ਨੂੰ ਬਾਰਾਂ ਹਜ਼ਾਰ ਰੁਪਇਆ ਤਨਖਾਹ ਦਿੰਦੇ।
ਬਾਰਾਂ ਹਜ਼ਾਰ ਰੁਪਈਆ। ਤੇ ਬਾਰਾਂ ਹਜ਼ਾਰ ਰੁਪਈਏ ਦੇ ਵਿੱਚ ਸਰ ਇਹ ਦੱਸੋ ਵੀ ਆਪਾਂ ਨੂੰ ਇੱਥੇ ਉਹ ਕਿੰਨੀ ਕਰਨੀ ਪੈਂਦੀ ਜਿਹੜੀ ਕਿ ਉਹ ਸ਼ਿਫਟ ਕਿੰਨੇ ਘੰਟੇ ਦੀ ਆਪਣੀ ਇੱਥੇ?
ਆਪਣੀ ਤੇਰਾਂ ਘੰਟਿਆਂ ਦੀ ਸ਼ਿਫਟ ਆ ਜੀ।
ਤੇਰਾਂ ਘੰਟਿਆਂ ਦੀ ਸ਼ਿਫਟ ਹੈ ਜੀ।
ਹਾਂਜੀ, ਨੌ ਤੋਂ ਦਸ ਵਜੇ ਤੱਕ।
ਨੌ ਤੋਂ ਦਸ ਵਜੇ ਜੀ। ਕਿ ਛੁੱਟੀ ਛੁੱਟੀ ਵੀ ਕੋਈ ਨਹੀਂ?
ਛੁੱਟੀ ਕੋਈ ਨਹੀਂ ਜੀ, ਛੁੱਟੀ ਕੋਈ ਨਹੀਂ।
ਯਾਨੀ ਕਿ ਪੈਂਹਠ ਸਾਲ ਦੀ ਉਮਰ ਦੇ ਵਿੱਚ ਤੇਰਾਂ ਘੰਟੇ ਕੰਮ ਕਰ ਰਹੇ ਹੋ, ਸੱਤੇ ਦਿਨ ਕੰਮ ਕਰ ਰਹੇ ਹੋ, ਯਾਨੀ ਕਿ ਕੋਈ ਵਿੱਚ ਛੁੱਟੀ ਨਹੀਂ, ਕੋਈ ਕੁਝ ਨਹੀਂ।
ਹਾਂਜੀ ਹਾਂਜੀ, ਕੋਈ ਛੁੱਟੀ ਨਹੀਂ।
ਤੇ ਤੁਸੀਂ ਇਸ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀ?
ਪਹਿਲਾਂ ਵੀ ਮੈਂ ਡਰਾਈਵਰ ਹੀ ਸੀ ਜੀ।
ਅੱਛਾ, ਪਹਿਲਾਂ ਡਰਾਈਵਰ ਸੀਗੇ।
ਹਾਂਜੀ।
ਡਰਾਈਵਰੀ ਕਿਸ ਚੀਜ਼ ਦੀ ਜੀ?
ਪਹਿਲਾਂ ਮੈਂ ਟਰੱਕ ਚਲਾਉਂਦਾ ਸੀ, ਫੇਰ ਵੀ ਮੈਂ ਚਾਰ ਸੌ ਆਹ ਚਾਰ ਸੌ ਸੱਤ ਵੀ ਚਲਾਈ ਆ, ਛੋਟਾ ਹਾਥੀ ਚਲਾਉਂਦਾ ਰਿਹਾ ਹੁਣ ਤੱਕ ਜੀ।
ਅੱਛਾ ਜੀ। ਅੱਛ-
ਹੁਣ ਵੀ ਮੈਂ ਆਪ ਹੀ ਚਲਾ ਕੇ ਲੈ ਕੇ ਆਉਣਾ।
ਯਾਨੀ ਕਿ ਤੁਸੀਂ- ਅੱਛਾ ਜੀ। ਤੇ ਬਾਬਾ ਜੀ ਚਲੋ ਹੁਣ ਜੋ ਮਾਲਕ ਦੇ ਰੰਗ ਨੇ, ਹਨਾ, ਵੀ ਦਿਨ ਚੰਗੇ ਮਾੜੇ ਤਾਂ ਚੱਲਦੇ ਰਹਿੰਦੇ ਨੇ, ਤੇ ਇਸ ਵਿੱਚ ਵਿੱਚ ਕਰੇਗਾ।
ਹਾਂਜੀ।
ਤੇ ਆਪਾਂ ਹੁਣ ਜੇ ਗੱਲ ਕਰੀਏ ਤੁਹਾਡੀ ਅਸੀਂ, ਤੇ ਤੁਸੀਂ ਇਹਦੇ 'ਚ ਅਹ, ਕਹਿ ਸਕਦੇ ਸਾਫ ਸਫਾਈ ਬਹੁਤ ਰੱਖੀ ਹੈ, ਇਹਦੀ ਜਾਲੀ ਨਾਲ ਢੱਕ ਕੇ ਰੱਖਿਆ ਹੋਇਆ। ਬਾਬਾ ਜੀ ਇਹ ਕਿਉਂ, ਯਾਨੀ ਕਿ ਸਾਫ?
ਇਹ ਜੀ ਮੱਖੀਆਂ ਅੰਦਰ ਜਾਣਗੀਆਂ, ਬਿਮਾਰੀ ਫੈਲੂ ਲੋਕਾਂ ਨੂੰ ਜੇ ਮੈਂ ਮੱਖੀਆਂ ਨਾਲ ਜਾਲੀ ਲਾਊਂਗਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਇਹਦੇ ਵਿੱਚ ਜਿੱਦਾਂ ਕਿ ਕਿਹੜੇ ਕਿਹੜੇ ਫਲੇਵਰ ਹੈਗੇ ਜੀ ਆਪਣੇ ਕੋਲ?
ਇਹਦੇ 'ਚ ਜੀ ਆਪਣਾ ਇੱਧਰ ਮੈਂਗੋ ਆ ਜੀ, ਕੋਕਾ ਕੋਲਾ, ਅਤੇ ਇੱਧਰ ਹੈਗਾ ਜੀ ਆਪਣਾ masala soda, orange, ਬਲੂਬੈਰੀ, ਪੁਦੀਨਾ, strawberry, lemon, fruit beer, ਲੀਚੀ ਜੀ।
ਹਾਂਜੀ। ਮਸਾਲਾ soda, orange, blueberry ਹੋ ਗਿਆ ਜੀ, ਪੁਦੀਨਾ, strawberry, lemon, fruit beer ਤੇ ਲੀਚੀ। ਤੇ ਯਾਨੀ ਕਿ ਆਪਾਂ ਕੁੱਲ ਮਿਲਾ ਕੇ ਕਹਿ ਸਕੀਏ ਤੇ ਦਸ ਗਿਆਰਾਂ ਤਰ੍ਹਾਂ ਦੇ ਜਿਹੜੇ ਆਪਣੇ ਕੋਲ ਫਲੇਵਰ ਮੌਜੂਦ ਨੇ, ਹਨਾ ਜੀ?
ਹਾਂਜੀ।
ਦਸ ਤਰ੍ਹਾਂ ਦੇ ਜੀ।
ਤੇ ਸਾਰੇ ਆਪ ਹੀ ਬਣਾ ਕੇ ਲਿਆਉਂਦੇ ਹੋ ਜੀ?
ਨਹੀਂ ਜੀ, ਉਹ ਬਣਾ ਕੇ ਦਿੰਦੇ।
ਅ, ਯਾਨੀ ਕਿ ਜਿਨ੍ਹਾਂ ਕੋਲ ਤੁਸੀਂ ਕੰਮ ਕਰਦੇ ਹੋ ਵੀ ਤੁਹਾਨੂੰ ਖੁਦ ਬਣਾ ਕੇ ਦਿੰਦੇ ਨੇ ਉਹ, ਤੇ ਤੁਸੀਂ ਸਿਰਫ ਇੱਥੇ ਆ ਕੇ ਵੇਚਣੇ ਹੁੰਦੇ ਆ ਨਾ ਜੀ?
ਹਾਂਜੀ, ਐ ਨਾ ਜੀ, ਮੈਂ ਹੁਣ ਮਨਾਉਣ ਲੱਗ ਗਿਆ ਜੀ, ਫਿਰ ਤਾਂ ਮੇਰੀ ਰਾਤ ਹੀ ਲੰਘ ਜੂਗੀ। ਕਿ ਦਸ ਵਜੇ ਜਾਣਾ ਜੀ ਮੈਂ, ਤੇ ਦਸ ਵਜੇ ਜਾ ਕੇ ਫਿਰ ਕਿਹੜੇ ਵੇਲੇ ਮਨਾਊਂਗਾ ਜੀ, ਕਿਹੜੇ ਵੇਲੇ ਮੈਂ ਪਾਊਂਗਾ।
ਹਾਂ, ਯਾਨੀ ਹਾਂ। ਤੇ ਬਾਬਾ ਜੀ, ਤੁਹਾਨੂੰ ਅਹ, ਆਪਣੇ ਮੁੰਡਿਆਂ ਤੋਂ ਯਾਨੀ ਕਿ ਆਸ ਹੈਗੀ ਹੈ ਜੀ ਕੁਛ, ਕਿ ਜਿੱਦਾਂ ਮਦਦ ਕਰਨਗੇ ਅੱਗੇ ਚੱਲਦੇ ਚੱਲਦੇ ਤੁਹਾਡਾ ਕਰਜ਼ਾ ਲਾਹੁਣ ਦੇ ਵਿੱਚ? ਜਿਵੇਂ ਤੁਸੀਂ ਦੱਸ ਰਹੇ ਹੋ ਤੁਸੀਂ ਬਿਮਾਰ ਰਹਿ ਚੁੱਕੇ ਹੋ ਪਹਿਲਾਂ, ਤੇ ਹੁਣ ਜਿਹੜਾ ਕਰਜ਼ਾ ਲਿਆ ਗਿਆ ਉਹ ਵੀ ਤੁਹਾਡੇ ਮੁੰਡੇ ਦੇ ਵਿਆਹ ਕਰਕੇ ਲਿਆ ਗਿਆ ਸੀਗਾ, ਤੇ ਉਹ ਤੁਹਾਡਾ ਸਾ ਨਾਲ ਸਾਥ ਦੇ ਰਹੇ ਆ ਉਹਦੇ ਵਿੱਚ, ਅ, ਕਰਜ਼ਾ ਲਾਹੁਣ ਦੇ ਵਿੱਚ?
ਹਾਂਜੀ ਹਾਂਜੀ, ਹਜੇ ਤਾਂ ਦੇ ਰਹੇ ਆ ਜੀ, ਕੱਲ੍ਹ ਨੂੰ ਦੇਖੋ ਜੀ।
<laughs> ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਹਾਲੇ ਤਾਂ ਸਾਥ ਦੇ ਰਹੇ ਨੇ, ਹਨਾ?
ਹਾਂਜੀ, ਹਜੇ ਤਾਂ ਦੇ ਰਹੇ ਆ ਜੀ।
ਹਮ, ਅਗਲੀ ਘੜੀ ਦਾ ਕੁਛ ਨਹੀਂ ਪਤਾ।
ਅਗਲੀ ਘੜੀ ਦਾ ਪਤਾ ਨਹੀਂ, ਫਿਰ ਜੇ ਆਪ ਹੀ ਨਾ ਰਹੇ ਜੀ ਕਰਜ਼ਾ ਆਪੇ ਲਾਉਣਗੇ ਉਹ। ਨਹੀਂ ਤਾਂ ਫਿਰ ਬਹਿ ਗਏ ਤਾਂ ਰਹਿ ਗਏ ਤਾਂ ਲੈ ਗਏ, ਨਹੀਂ ਬਹੀਆਂ ਨਾ ਖਾਏ ਗਏ ਜੀ।
ਯਾਨੀ ਕਿ ਤੇ ਸਾਨੂੰ ਇਹ ਦੱਸੋ ਵੀ ਜਿੱਦਾਂ ਅ, ਜੇ ਤੁਸੀਂ ਦੱਸ ਰਹੇ ਹੋ ਹੈ ਨਾ ਵੀ ਸਾਰਾ ਕੁਝ ਆਪ ਬਣਾ ਕੇ ਦਿੰਦੇ ਨੇ, ਤੇ ਤੁਸੀਂ ਸਿਰਫ ਇੱਥੇ ਖੜਨਾ ਹੁੰਦਾ, ਤੇ ਕਿੱਦਾਂ ਜੀ, ਅ, ਯਾਨੀ ਕਿ ਕਸਟਮਰ ਦਾ ਕਿੱਦਾਂ ਵਧੀਆ ਹੋ ਰਿਹਾ ਕੁਛ ਕਿ ਨਹੀਂ ਜੀ?
ਹਾਂਜੀ ਹਾਂਜੀ। ਕਸਟਮਰ ਜੀ ਆਹ ਪਹਿਲਾਂ ਤਾਂ ਪੰਦਰਾਂ ਦਿਨ ਜਮਾਂ ਹੀ ਮੰਦਾ ਰਿਹਾ ਜੀ।
ਯਾਨੀ ਕਿ ਮੀਂਹ ਵਾਲੇ ਮੌਸਮ ਜਦੋਂ ਆ ਮੀਂਹ ਵੱਲ ਜ਼ਿਆਦਾ ਹੋ ਗਿਆ ਸੀ।
ਹਾਂਜੀ, ਤੇ ਹੁਣ ਵੀ ਕੋਈ ਬਾਰਾਂ ਤੇਰਾਂ ਕੁ ਸੌ ਦੀ ਸੇਲ ਹੁੰਦੀ ਹੈ ਜੀ, ਬਾਹਲੀ ਬਾਹਲੀ ਨਹੀਂ।
ਬਸ, ਯਾਨੀ ਕਿ ਜ਼ਿਆਦਾ ਭਰਵਾਂ ਹੁੰਗਾਰਾ ਨਹੀਂ ਮਿਲਦਾ ਪਿਆ, ਹੈ ਨਾ?
ਹਾਂਜੀ। ਨਹੀਂ ਨਹੀਂ ਜੀ, ਇਸੇ ਰੋਡ 'ਤੇ ਹੀ ਸੱਤ ਅੱਠ ਗੱਡੀਆਂ ਹੋ ਗਈਆਂ ਜੀ।
ਅੱਛਾ ਜੀ, ਜਾਂ ਤੁਹਾਨੂੰ ਦੇਖ ਕੇ,
ਹਾਂਜੀ। ਨਹੀਂ, ਸਾਨੂੰ ਦੇਖ ਕੇ ਨਹੀਂ ਜੀ, ਪਹਿਲਾਂ ਹੋਰ ਵੀ ਸੀ ਤੇ ਪਹਿਲਾਂ ਦੋ ਕੁ ਸੀ, ਸਾਨੂੰ ਦੇਖ ਕੇ ਹੋਰ ਵੱਧ ਗਈਆਂ।
ਯਾਨੀ ਕਿ ਕੰਮ ਚੱਲਦਾ ਦੇਖ ਕੇ ਨਾਲ ਵਿੱਚ ਹੋਰ ਵੀ ਜੁੜ ਗਏ, ਤੇ ਤੁਹਾਡੇ ਵਾਲਾ ਕੰਮ ਦਾ ਵੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਕੰਮ ਘਟਾ ਤਾ ਇਹਨਾਂ ਨੇ।
ਹੋਰ ਜੁੜ ਗਏ ਜੀ। ਹਾਂ, ਬਹੁਤ ਜ਼ਿਆਦਾ ਘੱਟ ਗਿਆ ਜੀ।
ਤੇ ਬਾਬਾ ਜੀ, ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ, ਜਿੱਦਾਂ ਕਹਿ ਸਕਦੇ ਜਾਂ ਤਾਂ ਕੁਛ ਇੱਧਰ ਪੀਣ ਵਾਸਤੇ ਜਾਂ ਕਿਸੇ ਨੇ ਮਦਦ ਕਰਨ ਵਾਸਤੇ ਵੀ ਆਉਣਾ ਹੋਵੇ, ਤੇ ਤੁਸੀਂ ਖੜੇ ਕਿੱਥੇ ਹੁੰਦੇ ਹੋ? ਆਪਣਾ ਪਤਾ ਦੱਸ ਦਿਓ ਇੱਕ ਵਾਰੀ।
ਇਹ ਹੰਬੜਾ ਰੋਡ 'ਤੇ ਖੜਾ ਜੀ ਮੈਂ, ਮਹਾਂਵੀਰ ਕਲੋਨੀ ਦੇ ਸਾਹਮਣੇ ਗੇਟ ਦੇ ਕੋਲ।
ਅੱਛਾ ਜੀ।
ਹਾਂਜੀ।
ਤੇ ਇੱਕ ਵਾਰੀ ਟਾਈਮਿੰਗ ਦੁਬਾਰਾ ਦੱਸ ਦਿਓ ਵੀ ਚੰਗੀ ਤਰ੍ਹਾਂ, ਵੀ ਟਾਈਮਿੰਗ ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਹੁੰਦੇ ਹੋ?
ਨੌ ਤੋਂ ਜੀ ਦਸ ਵਜੇ ਤੱਕ, ਤੇਰਾਂ ਘੰਟੇ ਡਿਊਟੀ, ਛੁੱਟੀ ਕੋਈ ਨਹੀਂ ਜੀ।
ਤੇਰਾਂ ਘ ਛੁੱਟੀ ਕੋਈ ਨਹੀਂ, ਯਾਨੀ ਕਿ ਚੌਵੀ ਇੰਟੂ ਸੱਤ ਤੁਸੀਂ ਇੱਥੇ ਹੀ ਖੜੇ ਹੁੰਦੇ ਹੋ।
ਹਾਂਜੀ। ਨਹੀਂ ਜੀ। ਹਾਂਜੀ, ਇੱਥੇ ਹੀ ਹੁੰਦੇ ਆ ਜੀ।
ਤੇ ਤੁਹਾਨੂੰ ਮੈਂ ਇੱਕ ਵਾਰੀ ਫੇਰ ਅਪੀਲ ਕਰ ਦੇਣਾ ਚਾਹੂੰਗਾ ਆਪਣੇ ਪੱਧਰ ਦੇ ਉੱਤੇ ਵੀ ਤੁਸੀਂ ਵੀ ਜੇ ਕਿਤੇ ਲੰਘ ਰਹੇ ਹੋ, ਹੰਬੜਾ ਰੋਡ ਤੋਂ ਜਾ ਰਹੇ ਹੋ, ਹੈ ਨਾ, ਤੇ ਮਹਾਂਵੀਰ ਇਨਕਲੇਵ ਦੇ ਸਾਹਮਣੇ ਬਾਬਾ ਜੀ ਖੜੇ ਹੁੰਦੇ, ਇਹਨਾਂ ਦੇ ਜਿਹੜੇ ਕਿ ਇਹ ਟੈਂਪੂ ਲੱਗਿਆ ਹੁੰਦਾ ਸੋਢੇ ਵਾਲਾ, ਤੇ ਤੁਹਾਨੂੰ ਵੀ ਅਸੀਂ ਅਪੀਲ ਕਰਾਂਗੇ ਇੱਥੇ ਇਹਨਾਂ ਦੇ ਕੋਲ ਆਓ। ਜੇ ਤੁਸੀਂ ਮਦਦ ਨਹੀਂ ਕਰ ਸਕਦੇ, ਘੱਟੋ ਘੱਟ ਇਹਨਾਂ ਕੋਲ ਸੋਡਾ ਜ਼ਰੂਰ ਪੀ ਕੇ ਜਾਓ। ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਸਾਡੇ ਨਾਲ ਜੁੜੇ ਰਹੋ the city headlines. Thank you.